ਮੇਰਾ ਨਾਮ ਭਾਉ ਮਰਦਾਨਾ ਦਾ ਬੇਟਾ ਲੱਗਦਾ ਹਾਂ। ਗੱਲ ਬਾਤ ਸਰ ਉਹ ਕੰਮ ਤੇ ਕੰਮ ਦੇ ਡੜੀ ਕੰਮ ਤੇ ਗਏ ਸੀ। ਡੜੀ ਪੇਂਡ ਦਾ ਕੰਮ ਕਰਦੇ ਸੀ। ਤੇ ਦੋ ਬੰਦੇ ਹੀ ਪਹਿਲਾਂ ਉਹ ਘਰ ਆਏ ਡੜੀ ਨੂੰ ਪੁੱਛਣ। ਤੇ ਫਿਰ ਉਹ ਕੰਮ ਤੋਂ ਦੇ ਮਰ ਗਏ। ਤੇ ਉਹਨਾਂ ਨੂੰ ਬਹੁਤ ਦੁਚਰਗੀ ਤੋਂ ਧਮਕੀਆਂ ਤੋਂ ਕਹਿੰਦੇ ਤੀਆਂ। ਜੇ ਜਿੰਨੀਆਂ ਨੂੰ ਕੋਸ਼ ਕਰ ਦਾਂਗੇ ਜਾਂ ਇਦਾਂ ਵਾਂ ਤੇ ਪੈਸੇ ਵਸ ਦੇ ਦੇ ਉਹਨਾਂ ਦੇ। ਸਰ ਪੈਸੇ ਕਿਸੇ ਦੇ ਦੇ ਨਹੀਂ। ਉਹਨਾਂ ਦਾ ਮਾਮਲਾ ਪਤਾ ਨਹੀਂ ਇਹ ਵਿੱਚ ਕੀ ਹੈ। ਜਿਸ ਦਿਨ ਉਹਦਨ ਜਦੋਂ ਇਹ ਕੰਮ ਹੋਇਆ ਉਸ ਦਿਨ ਜਿਆਦਾ ਚੋਚੀ ਕੀਤੀ ਤਾਂ ਉਹਨਾਂ ਜਗ੍ਹਾ ਤੇ ਮੁਕਾ ਹੈ ਰਿਹਾ। ਤੇ ਉਹਦਨ ਡੈਡੀ ਨੇ ਇਹੋ ਦੂਰ ਇਹੋ ਜਿਹਾ ਪੈਸੇ ਜਾ ਕੇ ਦਵਾਈ ਖਾ ਲਈ। ਤੇ ਬਾਅਦ ਵਿੱਚ ਆਪਾਂ ਨੇ ਗੁਰਦਾਸਪੁਰ ਖਰਿਆ। ਗੁਰਦਾਸਪੁਰ ਤੋਂ ਨਾਲ ਗੁਰਦਾਸਪੁਰ ਸਿਗੁਰਾ 17। ਤਾਂ ਬਾਅਦ ਜੋ ਉਹਨਾਂ ਨੇ ਉੱਥੇ ਰੈਫਰ ਕਰਤਾ ਬਾਅਦ ਜੋ ਹੰਬਰਸਾਰ ਖਰਿਆ। ਤਾਂ ਉੱਥੇ ਵੀ ਬਾਅਦ ਜੋ ਉਹਨਾਂ ਨੇ 4-5 ਦਿਨਾਂ ਦਾ ਘਰ ਉਹ ਰੱਖਦਾ। ਤੇ ਹਾਲਤ ਬੜੀ ਸੀਰੀਅਸ ਹੋ ਗਈ। ਬਾਅਦ ਜੋ ਆਪਾਂ ਨੇ ਚੰਡੀਗਰ ਖਣਨ ਲੱਗੇ ਹੀ 임ਰੀਦਿਆਂ ਜਾਂ ਤਾਂ ਸੀਰੀਅਸ ਹੀ ਬਾਅਦ ਚੰਡੀਗਰ ਖਣਨ ਲੱਗੇ ਤੇ ਚੰਡੀਗਰ ਜਾਂਦੇ ਜਾਂਦੇ ਮਰੀਜ਼ੀ ਜਾਂ ਤੋਂ ਹੀ ਆਪਾਂ ਪੁਲਿਸ ਨੂੰ ਕਾਰਵਾਈ ਕੀਤੀ ਹੈ ਕਿਉਂ ਨਾ ਇਹਨਾਂ ਨੂੰ ਕਿਹਾ ਵਾ ਕਿ ਜੋ ਕਾਰਵਾਈ ਬਣੇਗੀ ਤੇ ਆਪਾਂ ਕਰਾਂਗੇ ਕਾਰਵਾਈ ਹੋਣੀ ਚਾਹੀਦੀ ਹੈ ਤੁਹਾਡੇ ਦੇ ਵਿਚ ਕੀ ਹੈ ਕੱਲ ਨੂੰ ਕਿਸੇ ਹੋਰ ਦੇ ਨਾਲ ਬੀਤੇ ਤੁਹਾਨੂੰ ਪੁਲਿਸ ਨੇ ਇਹ ਮਿਹਰਬਾਨੀ ਆਪ ਵੀ ਖੁੱਬ ਸਖਤ ਦਾ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਜੂਆ ਮੇਰਾ ਪੈਂਟਾ ਲਿਸ਼ੇਰਵਾ ਇਹ ਉਹ ਨਰਸਿੰਦਾ ਜੀ ਉਹਨਾਂ ਨਾਲ ਗੱਲਬਾਤ ਹੋਈ ਕਿ ਉਹ ਦੋ ਬੰਦੇ ਤੋਚਣ ਕਰਦੇ ਉਹਨਾਂ ਨੂੰ ਪਰੇਸ਼ਾਨ ਕਰਦੇ 3 ਸਾਲ ਹੋ ਗਏ ਮੈਨੂੰ ਡੱਕਾ ਦੇ ਇਹਦੇ ਵਿੱਚ ਆਨ ਨੂੰ ਨਹੀਂ ਪਤਾ ਕਿ ਉਹ ਕਰਦੇ ਕਿਉਂ ਨਹੀਂ ਤੇ ਇਹ ਉਹ ਦਿਨ ਉਹਨਾਂ ਨੂੰ ਬਹੁਤ ਹੀ ਦਬਾ ਦਿੱਤਾ ਸੀ ਉਹਨਾਂ ਤੇ ਉਹਨਾਂ ਫਿਰ ਪਤਾ ਨਹੀਂ ਉੱਥੇ ਦਵਾਈ ਖਾ ਲਈ ਜਦੋਂ ਘਰ ਆਏ ਤੋਂ ਦਵਾਈ ਉਹਨਾਂ ਦੇ ਵੇਖਿਆ ਮੂੰਹ ਤੋਂ ਉਹਨਾਂ ਦੇ ਮੂੰਹ ਚ ਦਵਾਈ ਆ ਹੁੰਦੀ ਫਿਰ ਉਹਨਾਂ ਨੂੰ ਉਲਟੀਆਂ ਵੀ ਕਰਾਈਆਂ ਉਲਟੀਆਂ ਨਹੀਂ ਹੁੰਦੀਆਂ ਉਹਨਾਂ ਕੀਤਾ ਫਿਰ ਏਦਾਂ ਹੀ ਮੈਂ ਉਹਨਾਂ ਨੂੰ ਇਹਨਾਂ ਨੂੰ ਇਕੱਠਿਆਂ ਕਰਕੇ ਹਸਪਤਲ ਲੈ ਗਈ ਫਿਰ ਆਪਾਂ ਬੜਾ ਇਲਾਜ ਕਰਾਇਆ ਫਿਰ ਵੀ ਉਹ ਨਹੀਂ ਬੱਚੇ ਫਿਰ ਵੀ ਮੇਰੇ ਬੱਚੇ ਉਸਾਰ ਦੇ ਚਲ ਗਏ ਕਿੰਨੇ ਮਜ਼ੇ ਨਾਲ ਜਾਸ ਵਾਲਾ ਜੀ ਪੁਲਿਸ ਵਾਲੇ ਨੇ ਹੀ ਇੱਕ ਦੇਰ ਦਿੱਤੀ ਦੀ ਉਹਨਾਂ ਨੇ ਹੀ ਕਿਹਾ ਵੀ ਹਾਜੀ ਜਾ ਕੇ ਕਰੋ ਤੁਹਾਨੂੰ ਇਨਸਾਫੀ ਮਿਲਣੀ ਚਾਹੀਦੀ ਹੈ ਉਹ ਜਦੋਂ ਤੁਹਾਡਾ ਚੋਣ ਨਾਲ ਲੋ ਆਉਂਦੇ ਨੇ ਕਿ ਸਾਡੇ ਨਾਲ ਸਤਿਕਾਰ ਇਹਨਾਂ ਨੇ ਬੰਦੇ ਮਗਰ ਲਾਉਂਦੇ ਨੇ ਕਿ ਸਾਡੇ ਕੰਮ ਨੂੰ ਸਵਿਛਰ ਕਰਕੇ ਇਹਨਾਂ ਨੂੰ ਲਾਵਾ ਕਰਦੇ ਨੇ ਵੀ ਤੁਰਵਾਇਆ ਮਾ ਜਨਾ ਬਾਕੀ ਯੋਜਨਾ ਤਾਂ ਲੈਣਾਂ ਨੇ ਮੇਰੇ ਘਰ ਕਹਿੰਗੇ ਇਹਨਾਂ ਦੇ ਘਰ ਕਹਿਆ ਗਿਆ ਤੇ ਉੱਥੇ ਕਹਿੰਦੇ ਇਹ ਸਮਾਨ ਬੰਦੇ ਇਕੱਠੇ ਕਰਨੇ ਨੇ ਬੰਦਾ ਚਾਹੀਦਾ ਸਭੋਂ ਬੰਦੇ ਦੇ ਦੀ ਜ਼ਿੰਮੇਵਾਰੀ ਤੇ ਬੰਦੇ ਨਾਲ ਅੱਗੇ ਜਾਣਾ ਜਦੋਂ ਤੁਸੀਂ ਇਹ ਕੰਮ ਕੀਤਾ ਉਹ ਦਿਨ ਕੀ ਗੱਲ ਹੋਈ ਉਹ ਦਿਨ ਕਿੱਥੇ ਆਏ ਤੁਹਾਡੇ ਕੋਲ ਕੰਮ ਕਰਦੇ ਗਵਾਂਦੇ ਜਗੀਰਾਂ ਦੀ ਦੁਕਾਨ ਤੇ ਤੇ ਮੇਰੇ ਕੋਲ ਘਰ ਆਇਆ ਪਾਟਾ ਦਾ 7.5 ਜਾਂ 7.5 ਦਾ 700 ਰੁਪਿਆ ਆ ਗਿਆ ਇਹ ਮੇਰੇ ਨਾਲ ਪਾਟਾ ਹੋ ਗਿਆ ਠੀਕ ਹੈ ਤਾਂ ਇਹ ਕਰਕੇ ਤੁਸੀਂ ਇਹ ਕੰਮ ਕੀਤਾ ਮੋਟਾ ਦਾ ਰਾਇਆ ਮੱਕਈਆ ਦਾ ਵੀ ਦਿੱਤੇ ਦੇ। ਦਾ ਦੇ ਦੇ ਨੂੰ ਜਾਨਾ ਦਿੱਤੀ ਗਿਆ। ਦੇਖੋ ਜੀ ਮਤੀ 16 ਦਾ 25 ਨੂੰ ਆਪਾਂ ਨੂੰ ਇੱਕ ਚਿੱਟ ਮਸੂਲੋ ਏਸੀ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਜਿਹਦੇ ਵਿੱਚ ਛਿੰਦਾ ਮਸੀਹ ਪੁੱਤਰ ਰਹਿਮਤ ਮਸੀਹ ਵਾਸੀ ਅਲੀ ਸ਼ੇਰ ਜਿੰਨੇ ਕੀ ਕੋਈ ਜ਼ਹਿਰੀਲੀ ਵਸਤੂ ਘਰ ਵਿੱਚ ਪਈ ਕੋਈ ਜ਼ਹਿਰੀਲੀ ਦਵਾਈ ਵਗੈਰਾ ਖਾਲੀ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਆਏ ਸੀ। ਜਿੱਥੇ ਮੇਰੇ ਵੱਲੋਂ ਮੌਕਾ ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ ਰਾਇ ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਾਨੂੰਨ ਮੰਦ ਕੀਤੇ ਗਏ ਸੀ ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੌਰਾਨੇ ਇਲਾਜ ਆ ਇਹ ਸ਼ਿੰਦਾ ਮਸੀਹ ਦੀ ਜਿਹੜੀ ਉਹ ਡੈਥ ਹੋ ਗਈ ਆ ਤੇ ਇਸ ਸਬੰਧੀ ਅਸੀਂ ਜਿਹੜਾ ਮ੍ਰਿਤਕਾ ਸ਼ਿੰਦਾ ਮਸੀਹ ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਸ ਪਰ ਲਾ ਕਾਰਵਾਈ ਆ ਉਹ ਅਸੀਂ ਅਮਲ ਵਿੱਚ ਲਿਆਉਣ ਦੇ